ਗੁਰ ਸੇਵੀਐ ਅਹ ਨਿਸ ਸਹ ਜਿਸੁ ਭਾਏ ਦਰਸਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਈ ਹੋਵੈ ਸਫਤਖ ਸਾਮਦੀ ਨੂਰ ਅਰਸੋ ਹਉ ਕਰਸੋ ਛਟੀਐ ਤਉ ਦਟਠ ਸਚ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸਚਾ ਪਾਤਸ਼ਾਹ ਹੋ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਸਜਣ ਸਚਾ ਪਾਤਸ਼ਾਹ ਹੋ ਸਿਰ ਸਾਹੰਦੈ ਜਿਸ ਪਾਸ ਵਹਿਠਿਆ ਸੋਹੀਐ ਸਬਨੰਦਾ ਸਤਨਾਮ ਸ਼੍ਰੀ ਵਾਹਿਗੁਰੂ ਸੋਹਿਬ ਜੀ ਇਕ ਓੰਕਾਰ ਸਤ ਗੁਰ ਪ੍ਰਸਾਦ ਮੰਗਲ ਸਾਜ ਭਇਆ ਪ੍ਰਭੇ ਆਪਣਾ ਗਾਇਆ ਰਾਮ ਨਾਸੀ ਵਰ ਸੁਣਿਆ ਮਨ ਉਪਜਿਆ ਚਾਯਾਰਾਮ ਮੰਗਲ ਸਾਜ ਭਇਆ ਪ੍ਰਭੇ ਆਪਣਾ ਗਾਇਾਰਾਮ ਵਿਨਾਸੀ ਵਰ ਸੁਣਿਆ ਮਨ ਉਪਜਿਆ ਚਾਰਾਮ ਮਨ ਪ੍ਰੀਤ ਲੱਗ ਵਡ ਭਗ ਕਬ ਮਿਲਿਆ ਪੂਰਨ ਪਤ ਸਹਜ ਸਮਾਈਐ ਗੋਵਿੰਦ ਪਾਈਐ ਦੇਹੋ ਸਖੀਐ ਮੋਹਿ ਮਤ ਦਿਨ ਰ ठट्टी करो सेवा प्राव कवन जुगती पाया बेनवन्त नानक करो किरपा ਸਾਹਰਾਮ ਖੋਜੇ ਖੋਜ ਲੱਦਾ ਹਰ ਸੰਤਨ ਪਾਰਾਮ ਮੇਨੇ अ कथ बिचारो एकचत एक मन ध्याए स्वामी लाए प्रीत प्यार ਕਰ ਜੋੜ ਪ੍ਰਭ ਪਹ ਕਰ ਬਿਨੰਤੀ ਮੇਲਾ ਹਰ ਜਸ ਲਾਹ ਬੇਨਵੰਤ ਨਾਨਕ ਦਾਸ ਤੇ ਸਲ ਗਣਿਆ ਪੂਰਨ ਸੰਜੋਗ ਰਾਮ ਸੁਖ ਸਮੂਹ ਪਾਇਆ ਗਇਆ ਵੇ ਜਗ ਰਾਮ आए प्रभत आए बणे आचर जनिया मेल एकत्रो सहज टोए ਮਨ ਪ੍ਰੀਤ ਉਪਜੇ ਮਨ ਜੀਆਂ ਮੇਲੇ ਜੋਤ ਜੋਤੀਓਤ ਪੁੱਤੀ ਹਰਨਾਮ ਸਭ ਰਸ ਭੋਗ संत सभी प्रा करण कारण जोग पावन सोहड़ा ਤਰਤ ਸਭਾਗੇ ਆਮ ਪ੍ਰਭ ਘਰ ਆਏ ਅੜਾ ਗੋਰ ਚਰਣੀ ਲਾਗੇ ਨੀਆਂ ਮੇਰੀ ਆਸ ਪੂਰੀ ਸੰਤ ਤੋਰੀ ਹਰ ਮਿਲੈ ਕੰਤ ਵਿਛੁੰਨਿਆ ਆਨੰਦ ਆਨੰਦਨ ਵਜਹਿ ਵਾਜ ਸਰਣ ਸੋ ਅਮੀਂ ਸੰਤ ਸੰਗਲ ਲਵ ਲਾਗੇ ਆਨੰਦ ਆਨੰਦਨ ਵਜਹ ਵਾਜੇ ਅਹੰਮਤ ਮਨ ਕੀ ਤਿਆਗੇ ਬੇਨਵੰਤ ਨਾਨਕ ਸਰਣ ਸੁਆਮੀ ਸੰਤ ਸੰਗ ਲਵ ਲਾਗੇ ਓ ਹੈ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਲਾਵਲ ਮਹਲਾ ਪੰਜਵਾਂ ਛੰਤ ਇੱਕ ਓ ਓ ਅੰਕਾਰ ਸਤਗੁਰ ਪ੍ਰਸਾਦ ਮੰਗਲ ਸਾਜ ਭਾਇ ਪ੍ਰਭ ਆਪਣਾ ਗਾਇਆ ਰਾਮ ਅਬੇ ਨਸੀਬਾਰ ਸੁਣਿਆ ਮਨ ਉਪਜਿਆ ਚਾਯਾਰਾਮ